ਤੁਹਾਡੀ ਸੋਚ ਤੇ ਡੀਪੀਆਈ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡੀਪੀਆਈ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਬਾ ਸਾਹਿਬ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡੀਪੀਆਈ ਜਿੰਦਾਬਾਦ।
ਓਕੇ ਭਾਜੀ।
ਜੀ ਸਰ, ਆਪਣਾ ਨਾਮ?
ਮੈਂ ਸਰ ਡੀਪੀਆਈ ਪਾਰਟੀ ਤੋਂ ਚੇਅਰਮੈਨ ਪੰਜਾਬ ਨਿਰਮਲ ਬਾਕਸਰ ਜੀ, ਔਰ ਮੈਂ ਸਭ ਤੋਂ ਪਹਿਲਾਂ ਪਾਰਟੀ ਦਾ ਔਰ ਨੇਤਾ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਦੁਬਾਰਾ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਵਾ। ਔਰ ਉਸ ਤੋਂ ਬਾਅਦ ਸਾਡੇ ਬਹੁਤ ਹੀ ਮਾਨਯੋਗ ਸਾਡੇ ਸਤਨਾਮ ਸਿੰਘ ਜੀ ਯੂਥ ਦੇ ਪ੍ਰਧਾਨ, ਪ੍ਰਤਾਪ ਸਿੰਘ ਜੀ, ਸੁਖਦੇਵ ਸਿੰਘ ਜੀ, ਸੋਨੂ ਜੀ, ਵਿੱਕੀ ਜੀ, ਚਮਨ ਲਾਲ ਜੀ, ਕਿ ਜਿਹੜੇ ਉਹਨਾਂ ਨੇ ਇੱਥੋਂ ਤੱਕ ਮੇਰੇ ਨਾਲ ਸਾਥ ਦਿੱਤਾ। ਔਰ ਜਿੰਨੇ ਵੀ ਸਾਡੇ ਲਖਵਿੰਦਰ ਜੀ ਨੂੰ, ਜਿਨ੍ਹਾਂ ਨੂੰ ਅੱਜ ਅੰਮ੍ਰਿਤਸਰ ਜ਼ਿਲ੍ਹੇ ਦਾ ਇੰਚਾਰਜ ਪ੍ਰਧਾਨ ਪ੍ਰਧਾਨਗੀ ਦਿੱਤੀ ਗਈ ਹੈ, ਮੈਨੂੰ ਮਾਣ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਾਰਟੀ ਤੇ ਦਿਲੋਂ ਕੰਮ ਕਰਨਗੇ। ਔਰ ਮੈਂ ਨੇਤਾ ਜੀ ਦੇ ਅਗਾੜੀ ਇਹ ਬੇਨਤੀ ਕਰਾਂਗਾ ਕਿ ਨੇਤਾ ਜੀ, ਸਾਡਾ ਜੋ ਅਗਲ- ਅਗਲਾ ਟਾਰਗੇਟ ਹੈ, ਉਹ ਸਾਡਾ ਦੋ ਹਜ਼ਾਰ ਸਤਾਈ ਦਾ ਵਾ। ਪੂਰੇ ਪੰਜਾਬ ਦੇ ਵਿੱਚ ਆਪਣੇ ਪੂਰੇ ਉਮੀਦਵਾਰ ਖੜੇ ਕੀਤੇ ਜਾਵੇ, ਕਿਉਂਕਿ ਅੱਜ ਤੁਸੀਂ ਇਹਨਾਂ ਸਰਕਾਰਾਂ ਵੱਲ ਵੇਖਿਆ ਵਾ ਕਿ ਜਿੰਨਾ ਵੀ ਸਾਡਾ ਸਮਾਜ ਆ, ਚਾਹੇ ਉਹ ਕਿਸੇ ਵੀ ਬਰਾਦਰੀ ਦਾ, ਕਿਉਂ ਸਾਡੀ ਬਰਾਦਰੀ ਦੀ ਲੜਾਈ ਤਾਂ ਹੈ ਨਹੀਂ ਕਿ ਸਾਡੀ ਲੜਾਈ ਇਹਨਾਂ ਸਿਸਟਮ ਦੇ ਵਰਖਲਾਫ। ਆਪਾਂ ਚਾਹੁੰਦੇ ਹਾਂ ਕਿ ਇਹਨਾਂ ਦੇ ਵਿੱਚ ਇਹਨਾਂ ਸਰਕਾਰਾਂ ਨੂੰ ਜਾਂ ਕਿਸੇ ਦੀ ਵੀ ਸਰਕਾਰ ਹੋਵੇ, ਇਹਨਾਂ ਨੂੰ ਐਜੂਕੇਸ਼ਨ ਦਿੱਤੀ ਜਾਵੇ, ਇਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ। ਸਾਨੂੰ ਮੰਨ ਲਓ ਕਿ ਕੋਈ ਵੀ ਇਹਨਾਂ ਜਿੱਦਾਂ ਸਾਨੂੰ ਲਾਲਚ ਦੇ ਦਿੰਦੇ ਆ ਵੀ ਤੁਹਾਨੂੰ ਫ੍ਰੀ ਬੱਤੀ ਦਿੱਤੀ ਜਾਊਗੀ, ਤੁਹਾਨੂੰ ਦਾਲ ਆਟਾ ਚਾਹੀਦਾ ਵਾ, ਔਰ ਅਸੀਂ ਇਹਨਾਂ ਸਰਕਾਰਾਂ ਦੀ ਨਿੰਦਿਆ ਕਰਦੇ ਆ ਕਿ ਸਾਨੂੰ ਇਹ ਚੀਜ਼ਾਂ ਨੂੰ ਮਤ ਦਿਓ, ਸਾਨੂੰ ਦੇਣੀ ਆ ਤੇ ਸਾਡੇ ਸਮਾਜ ਦੇ ਅੰਦਰ ਐਜੂਕੇਸ਼ਨ ਦਿਓ।
ਇਹ ਕਾਰਪੋਰੇਸ਼ਨ ਇਲੈਕਸ਼ਨ ਸਿਰ ਤੇ ਹੈ ਜੀ ਪੰਜ ਛੇ ਦੀ, ਉਹ 'ਚ ਤੁਸੀਂ ਆਪਣਾ ਕੈਂਡੀਡੇਟ ਦਾ?
ਹਾਂ, ਕੋਸ਼ਿਸ਼ ਇਹੀ ਹੈ ਸਾਡੀ ਜੀ, ਕੈਂਡੀਡੇਟ ਖੜਾ ਕਰਾਂਗੇ ਔਰ ਸਾਨੂੰ ਮਾਣ ਵੀ ਆ ਵੀ ਸਾਨੂੰ ਸਮਾਜ ਜਿਹੜਾ ਸਾਡਾ ਹੁੰਗਾਰਾ ਭਰੇਗਾ।
ਠੀਕ। ਹਾਂਜੀ ਜੀ, ਆਪਣਾ ਨਾਮ ਦੱਸ ਕੇ ਜਿਹੜਾ ਅੱਜ ਪਾਰਟੀ ਵੱਲੋਂ ਤੁਹਾਨੂੰ ਅਹੁਦਾ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ, ਅਹ ਮੇਰਾ ਨਾਮ ਤਲਵਿੰਦਰ ਸਿੰਘ ਹੈ। ਮੇਰੇ ਕੋਲ ਪਹਿਲਾਂ ਬੌਕਲਾ ਹਲਕਾ ਦੀ ਇੰਚਾਰਜ ਦੀ ਜ਼ਿੰਮੇਵਾਰੀ ਸੀ ਡੀਪੀਆਈ ਪਾਰਟੀ ਵੱਲੋਂ, ਤੇ ਅੱਜ ਮੈਨੂੰ ਜੋ ਕਿ ਸਤਨਾਮ ਭਾਜੀ ਜਿਹੜੇ ਸਾਡੇ ਮਾਝਾ ਜ਼ੋਨ ਦੇ ਪ੍ਰਧਾਨ ਆ ਤੇ ਨੈਸ਼ਨਲ ਪ੍ਰੈਜ਼ੀਡੈਂਟ ਰੋਹਨ ਚੱਡਾ ਜੀ ਵੱਲੋਂ ਮੈਨੂੰ ਅੰਮ੍ਰਿਤਸਰ ਜ਼ਿਲ੍ਹੇ ਦਾ ਜਿਹੜਾ ਵਾ ਉਹ ਪ੍ਰਧਾਨ ਬਣਾ ਕੇ ਬਣਾਇਆ ਗਿਆ ਵਾ ਤੇ ਮੈਂ ਦਿਲੋਂ ਧੰਨਵਾਦ ਕਰਦਾ ਪਾਰਟੀ ਦਾ, ਮੈਨੂੰ ਇਸ ਲਾਇਕ ਸਮਝਿਆ ਤੇ ਮੈਂ ਇਸ ਜ਼ਿੰਮੇਵਾਰੀ ਨੂੰ ਤਹਿ ਦਿਲੋਂ ਨਿਭਾਵਾਂਗਾ ਜੀ। ਤੇ ਜਿੰਨੇ ਵੀ ਸਾਥੀ ਬਾਕੀ ਇੱਥੇ ਪਹੁੰਚੇ ਨੇ ਸਾਥ ਦੇਣ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਇਹ ਤੁਹਾਡੇ ਵੱਲੋਂ ਅਹ, ਨਾਲ ਕਿਹਨੂੰ ਕਿਹਨੂੰ ਪ੍ਰਧਾਨ ਲਾਇਆ ਗਿਆ, ਨਾਲੇ ਪਹਿਲੋਂ ਕਿਹੜੀ ਸੇਵਾ ਸੀ?
ਇਹ ਸਾਡੇ ਵੀਰ ਜਿਹੜੇ ਮੀਤ ਪ੍ਰਧਾਨ ਸੀਗੇ ਹਲਕਾ ਬਾਬੂਕਾਲਾ ਤੋਂ, ਇਹਨਾਂ ਤੋਂ ਹਲਕਾ ਇੰਚਾਰਜ, ਤੇ ਇਹ ਰਾਵਲ ਜਿਹੜੇ ਯੂਥ ਪ੍ਰਧਾਨ ਸੀਗੇ, ਇਹਨਾਂ ਨੂੰ ਵਾਈਸ ਪ੍ਰਧਾਨ ਲਾਇਆ ਗਿਆ ਜੀ ਨਾਲ ਜ਼ਿਲ੍ਹੇ ਦੇ।
ਅੱਜ ਕੱਲ੍ਹ ਦੇ ਯੂਥ ਨੂੰ ਕੀ ਸੰਦੇਸ਼ ਦੇਣਾ?
ਯੂਥ ਨੂੰ ਬਸ ਇਹੀ ਸੰਦੇਸ਼ ਦੇਵਾਂ ਚਾਹੁੰਦਾ ਜੀ, ਨਸ਼ਿਆਂ ਤੋਂ ਆਪਣਾ ਦੂਰ ਰਹਿ ਕੇ ਸਮਾਜ ਲਈ ਕੁਝ ਚੰਗਾ ਕੰਮ ਕੋਈ ਇੱਕ ਅੱਧਾ ਕਰ ਦਈਏ ਆਪਣਾ, ਜਿਹੜਾ ਕਿ ਆਪਣੇ ਨਾਂ ਨੂੰ ਜਿੰਦਾ ਰੱਖ ਸਕੀਏ ਬਸ।
ਠੀਕ ਹੈ ਜੀ। ਸਰ, ਆਪਣਾ ਨਾਮ ਦੱਸ ਕੇ ਤੇ ਆਪਣੇ ਪੁੱਜੇ ਹੋ ਤੇ ਕੀ ਮੀਟਿੰਗ?
ਸਰ, ਮੇਰਾ ਨਾਮ ਰੋਹਨ ਚੱਡਾ, ਨੈਸ਼ਨਲ ਪ੍ਰੈਜੀਡੈਂਟ ਡੈਮੋਕਰੇਟਿਕ ਪਾਰਟੀ ਆਫ ਇੰਡੀਆ ਅੰਬੇਡਕਰ ਤੋਂ। ਔਰ ਅੱਜ ਦੀ ਸਾਡੀ ਮੀਟਿੰਗ ਦਾ ਮੁੱਖ ਏਜੰਡਾ ਅੰਮ੍ਰਿਤਸਰ ਜ਼ਿਲ੍ਹੇ ਦੀ ਜਿਹੜੀ ਪ੍ਰਧਾਨਗੀ ਅੱਜ ਅਸੀਂ ਉਹ ਅਨਾਉਂਸਮੈਂਟ ਕੀਤੀ ਆ। ਔਰ ਅੱਜ ਤੋਂ ਜਿਹੜੇ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੇ ਜਿਹੜੇ ਪ੍ਰੈਜ਼ੀਡੈਂਟ ਹੋਣਗੇ, ਉਹ ਤਲਵਿੰਦਰ ਸਿੰਘ ਜੀ ਹੋਣਗੇ।
ਇੱਥੇ ਕਿਹੜੀ ਜਗ੍ਹਾ ਮੀਟਿੰਗ ਕੀਤੀ ਗਈ ਤੇ ਕੀ ਮੋਟਿਵ ਸੀ ਇੱਥੇ?
ਸਰ, ਅੱਜ ਜਿਹੜੀ ਮੀਟਿੰਗ ਆ ਅਸੀਂ ਛੱਜਲ ਵੱਡੀ ਪਿੰਡ ਕੀਤੀ ਆ ਔਰ ਮੀਟਿੰਗ ਦਾ ਮੇਨ ਜਿਹੜਾ ਮਕਸਦ ਆ ਔਰ ਸਾਡੇ ਜਿਹੜੇ ਡਾਕਟਰ ਅੰਬੇਡਕਰ ਸਾਹਿਬ ਜੀ ਦੀ ਸਾਡਾ ਜਿਹੜਾ ਮੁੱਖ ਮਕਸਦ ਆ ਵੀ ਵਿਚਾਰਧਾਰਾ ਨੂੰ ਜਿਹੜਾ ਉਹ ਘਰ ਘਰ ਜਿਹੜਾ ਪਹੁੰਚਾਇਆ ਜਾਵੇ। ਔਰ ਜਿਹੜਾ ਅੱਜ ਦਲਿਤ ਸਮਾਜ ਡਾਕਟਰ ਅੰਬੇਡਕਰ ਸਾਹਿਬ ਜੀ ਦੀ ਵਿਚਾਰਧਾਰਾ ਤੋਂ ਵਾਂਝਾ ਵਾ, ਔਰ ਸਾਡੀ ਪਾਰਟੀ ਦਾ ਮੁੱਖ ਮਕਸਦ ਆ ਵੀ ਉਹਨਾਂ ਨੂੰ ਜਿਹੜਾ ਵੀ ਪੂਰੇ ਘਰ ਘਰ ਵਿੱਚ ਲਿਜਾ ਕੇ ਉਹਨਾਂ ਨੂੰ ਜਿਹੜਾ ਰੁਸ਼ਨਾਇਆ ਜਾਵੇ।
ਐਸਸੀ ਭਾਈਚਾਰੇ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ, ਕਿਉਂਕਿ ਇਲੈਕਸ਼ਨ ਹਮੇਸ਼ਾ ਹੀ ਐਸਸੀ ਭਾਈਚਾਰੇ ਨੂੰ ਯੂਜ਼ ਕਰਕੇ ਬਾਅਦ ਚੋਂ ਨਹੀਂ ਚੁਣਿਆ ਜਾਂਦਾ ਉਹਨਾਂ ਨੂੰ?
ਔਰ ਮੈਂ ਐਸਸੀ ਭਾਈਚਾਰੇ ਨੂੰ ਬੇਨਤੀ ਕਰਦਾ ਵਾਂ ਵੀ ਜਿਹੜਾ ਆਪਣੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ, ਚਾਹੇ ਉਹ ਬੀਜੇਪੀ ਆ, ਚਾਹੇ ਆਮ ਆਦਮੀ ਪਾਰਟੀ ਆ, ਚਾਹੇ ਕਾਂਗਰਸ ਆ, ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਐਸਸੀ ਭਾਈਚਾਰੇ ਨੂੰ ਜਿਹੜਾ ਵੀ ਉਹ ਯੂਜ਼ ਕੀਤਾ ਵਾ। ਔਰ ਜਿਹੜਾ ਵੀ ਹੁਣ ਐਸਸੀ ਭਾਈਚਾਰੇ ਨੂੰ ਮੈਂ ਇੱਕੋ ਹੀ ਸੰਦੇਸ਼ ਦਿੰਦਾ ਵਾ ਵੀ ਚਾਹੇ ਉਹ ਆਮ ਆਦਮੀ ਪਾਰਟੀ ਆ, ਚਾਹੇ ਉਹ ਕਾਂਗਰਸ ਪਾਰਟੀ ਆ, ਚਾਹੇ ਉਹ ਬੀਜੇਪੀ ਪਾਰਟੀ ਆ, ਉਹਨਾਂ ਨੂੰ ਇੱਕ ਸਵਾਲ ਜਿਹੜਾ ਵੀ ਉਹ ਜ਼ਰੂਰ ਪੁੱਛਿਆ ਜਾਵੇ ਵੀ ਸਾਡੇ ਜਿਹੜੇ ਹੱਕ ਅਧਿਕਾਰ ਆ ਵੀ ਉਹ ਕਿੱਥੇ ਆ। ਕਿਉਂਕਿ ਜਦੋਂ ਤੱਕ ਐਸਸੀ ਸਮਾਜ ਜ- ਜਾਗਰੂਕ ਹੋਊਗਾ ਤੇ ਜਿਹੜਾ ਪੋਲੀਟੀਕਲ ਪਾਰਟੀਆਂ ਨੂੰ ਜਿਹੜਾ ਵੀ ਉਹ ਮੂੰਹ ਜਿਹੜਾ ਵੀ ਆਉਣ ਵਾਲੇ ਸਮੇਂ ਦੇ ਅੰਦਰ ਨਾ ਲਗਾਇਆ ਜਾਵੇ।
ਪ੍ਰਧਾਨ ਜੀ, ਆਪਣਾ ਨਾਮ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ। ਮੈਂ ਪੰਜਾਬ youth president Democratic Party of India ਤੋਂ। ਸੋ ਜਿਸ ਤਰ੍ਹਾਂ ਕਿ ਅੱਜ ਪਿੰਡ ਛੱਜਲਵੰਡੀ ਦੇ ਵਿੱਚ ਜਿਹੜੀ ਮੀਟਿੰਗ ਹੋਈ ਆ, ਸੋ ਮੈਂ ਧੰਨਵਾਦ ਕਰਦਾ ਹਾਂ ਤਲਵਿੰਦਰ ਜੀ, ਜਿਨ੍ਹਾਂ ਨੇ ਕਿ ਗ੍ਰਹਿ ਵਿਖੇ ਅੱਜ ਮੀਟਿੰਗ ਹੋਈ ਆ। ਸੋ ਮੈਂ ਬਹੁਤ ਬਹੁਤ ਧੰਨਵਾਦ ਆ ਔਰ ਮੈਂ ਆਸ ਕਰਦਾ ਇਹਨਾਂ ਤੋਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੰਮ੍ਰਿਤਸਰ ਦੀਆਂ ਜਿੰਨੀਆਂ ਵੀ ਵਿਧਾਨ ਸਭਾ, ਉਹ ਵਿਧਾਨ ਸਭਾ ਦੇ ਅੰਦਰ ਇਹ ਜਿਹੜੀ ਹਰ ਵਿਧਾਨ ਸਭਾ ਦੇ ਅੰਦਰ ਇਹਨਾਂ ਦੀ ਗਿਆਰਾਂ ਮੈਂਬਰੀ ਕਮੇਟੀ ਬਣਾ ਕੇ ਸਾਨੂੰ ਜਿਹੜੀ ਪਾਰਟੀ ਨੂੰ ਇਹ ਪੇਸ਼ ਕਰਨਗੇ। ਔਰ ਜਿਹੜੀ ਗੱਲ ਕੀਤੀ ਜਾਵੇ ਕਿਸ ਤਰ੍ਹਾਂ ਕਿ ਅੱਜ ਆਉਣ ਵਾਲੇ ਸਮੇਂ ਦੇ ਵਿੱਚ ਨਗਰ ਨਿਗਮ ਦੀ ਕੌਂਸਲ ਦੀ ਇਲੈਕਸ਼ਨ ਆ ਰਹੀ ਆ, ਡੈਮੋਕ੍ਰੈਟਿਕ ਪਾਰਟੀ ਆਫ ਇੰਡੀਆ ਦੇ ਵਿੱਚ ਆਪਣੇ ਉਮੀਦਵਾਰ ਖੜੇ ਕਰੇਗੀ। ਔਰ ਜਿਹੜਾ ਸਾਡਾ ਟਾਰਗੇਟ ਆ, ਉਹ ਦੋ ਹਜ਼ਾਰ ਸਤਾਈ ਦਾ ਆ। ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਅੰਦਰ ਇੱਕ ਸੌ ਸਤਾਰਾਂ ਸੀਟਾਂ ਤੇ ਆਪਣੇ ਐਮਐਲਏ ਖੜੇ ਕਰਾਂਗੇ ਔਰ ਇੱਕ ਵਧੀਆ ਤਰੀਕੇ ਨਾਲ ਪੰਜਾਬ ਦੇ ਇੱਕ ਵਧੀਆ ਸਰਕਾਰ ਬਣਾਵਾਂਗੇ, ਤਾਂ ਜੋ ਇਹ ਜਿਹੜੇ ਗਰੀਬਾਂ ਨਾਲ ਧੱਕੇ ਹੁੰਦੇ ਆ, ਜਿਹੜੇ ਗਰੀਬਾਂ ਨੂੰ ਅੱਜ ਨਜਾਇਜ਼ ਦਬਾਇਆ ਜਾਂਦਾ, ਨਜਾਇਜ਼ ਪਰਚੇ ਹੁੰਦੇ ਆ, ਜਾਂ ਜਿਹੜਾ ਇੱਕ ਛੇਵਾਂ ਦਰਿਆ ਜਿਹੜਾ ਨਸ਼ੇ ਦਾ ਵਗ ਰਿਹਾ ਆ, ਸੋ ਇਹਨੂੰ ਜਿਹੜੀ ਡੈਮੋਕ੍ਰੇਟਿਕ ਪਾਰਟੀ ਆਫ ਇੰਡੀਆ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਬਣਨ ਤੇ ਇਹ ਨਸ਼ੇ ਦੇ ਦਰਿਆ ਨੂੰ ਖਤਮ ਕੀਤਾ ਜਾਏਗਾ ਔਰ ਘਰ ਘਰ ਜਿਹੜੀ ਨੌਕਰੀ ਜਿਹੜੀਆਂ ਸਰਕਾਰਾਂ ਝੂਠੇ ਦਾਅਵੇ ਕਰਕੇ ਬਣੀਆਂ, ਉਹ ਜਿਹੜੀ ਨੌਕਰੀ ਨਹੀਂ ਦੇ ਸਕੀਆਂ, ਆਉਣ ਵਾਲੇ ਸਮੇਂ ਦੇ ਵਿੱਚ ਡੈਮੋਕ੍ਰੇਟਿਕ ਪਾਰਟੀ ਆਫ ਇੰਡੀਆ ਦੀ ਜੇ ਸਰਕਾਰ ਬਣਦੀ ਆ, ਅਸੀਂ ਦਵਾਂ ਘਰ ਘਰ ਨੌਕਰੀ।
ਅੱਜ ਜਿਹੜੀ ਮੀਟਿੰਗ ਕੀਤੀ ਗਈ, ਕਿੱਥੇ ਕੀਤੀ ਗਈ ਤੇ ਕਿੰਨਾ ਬੰਦਾ ਜਿਹੜਾ ਹੈ?
ਇਹ ਪਿੰਡ ਛੱਜਲਵੰਡੀ ਦੇ ਵਿੱਚ ਮੀਟਿੰਗ ਕੀਤੀ ਗਈ ਆ। ਸੋ ਇਹਦੇ ਵਿੱਚ ਬਹੁਤ ਵੱਡੇ ਇਕੱਠ ਦੇ ਨਾਲ ਜਿਹੜੇ ਤਲਵਿੰਦਰ ਸਿੰਘ ਜੀ ਨੇ ਜਿਹੜੇ ਬਹੁਤ ਵੱਡਾ ਇਕੱਠ ਕੀਤਾ ਆ, ਅਸੀਂ ਪਾਰਟੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਠੀਕ ਹੈ।
ਹਾਂਜੀ, ਕੀ ਨਾਮ ਜੇ ਤੇ ਕਿਹੜੀ ਅੱਜ ਪਾਰਟੀ ਵੱਲੋਂ ਤੁਹਾਨੂੰ ਸੇਵਾ ਲਾਈ ਗਈ?
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਮੇਰਾ ਪਿੰਡ ਵਡਾਲਾ ਕਲਾਂ ਜੀ, ਨਾਮ ਮੇਰਾ ਭਲਵਾਨ ਲਾਹੌਰੀਆ ਜੀ। ਠੀਕ ਹੈ ਜੀ। ਡਾਕਟਰ ਅੰਬੇਦਕਰ ਵੱਲੋਂ, ਡੀਪੀਆਈ ਵੱਲੋਂ ਮੈਨੂੰ ਹਲਕੇ ਦਾ ਇੰਚਾਰਜ ਲਾਇਆ ਵਾ ਜੀ। ਠੀਕ ਹੈ ਜੀ। ਮੈਨੂੰ ਜਿਹੜੀ ਸੇਵਾ ਇਹਨੇ ਦਿੱਤੀ ਹੈ ਜੀ ਮਹਾਰਾਜ, ਮੈਂ ਤਹਿ ਦਿਲੋਂ ਆਪਣੀ ਦੀ ਸੇਵਾ ਦੇ ਨਾਲ ਖਰਾ ਉਤਰਾਂਗਾ ਜੀ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਭਾਜੀ।